ਹਾਂਜੀ, ਕੋਲ ਹੀ ਹੈ ਬੰਦੇ ਤੈਨੂੰ ਰਹਿੰਦੀ ਜਿਹਦੀ ਭਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਵਾਹਿਗੁਰੂ ਦੀਆਂ ਖੇਡਾਂ ਇੰਨੀਆਂ ਕੁ ਅਚਰਜ ਨੇ ਕਿ ਬੰਦਾ ਦੇਖ ਕੇ, ਉਹਨਾਂ ਬਾਰੇ ਸੁਣ ਕੇ, ਉਹਨਾਂ ਬਾਰੇ ਜਾਣ ਕੇ ਵਿਸਮਾਦ ਹੋ ਜਾਵੇ। ਆਪਣੇ ਆਪ ਹੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਸਜਦੇ ਦੇ ਵਿੱਚ ਸਾਡਾ ਸਿਰ ਝੁਕ ਜਾਂਦਾ ਤੇ ਮੂੰਹੋਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਸਿਮਰਨ ਸ਼ੁਰੂ ਹੋ ਜਾਂਦਾ। ਇਹ ਜਿਹੜਾ ਸਰਕਲ ਦੇਖਦੇ ਹੋ ਤੁਸੀਂ, ਇਹ ਘੇਰਾ ਦੇਖਦੇ ਹੋ, ਇਹ ਹੁਣ ਤੱਕ ਦਾ ਯੂਨੀਵਰਸ ਦੇ ਵਿੱਚ ਲੱਭਿਆ ਗਿਆ ਸਭ ਤੋਂ ਵੱਡਾ ਤਾਰਾ। ਇਹ ਨਹੀਂ ਹੈਗਾ ਵੀ ਇਹ ਤੋਂ ਵੱਡਾ ਹੋਰ ਹੈ ਨਹੀਂ, ਪਰ ਸਾਡੇ ਵੱਲੋਂ ਲੱਭਿਆ ਗਿਆ ਹੁਣ ਤੱਕ ਦਾ ਸਭ ਤੋਂ ਵੱਡਾ ਤਾਰਾ। ਤੇ ਇਹਦਾ ਜਿਹੜਾ ਸਾਈਜ਼ ਆ, ਉਹਨੂੰ ਦੇਖ ਕੇ ਤੁਸੀਂ ਸੱਚਮੁੱਚ ਇੱਕ ਵਾਰੀ ਤਾਂ ਕਹੋਗੇ ਕਿ ਵਾਹਿਗੁਰੂ ਧੰਨ ਆ ਤੂੰ, ਤੇਰਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਉਸ ਤਾਰੇ ਦਾ ਸਾਈਜ਼ ਦੇਖਣ ਤੋਂ ਪਹਿਲਾਂ ਤੁਸੀਂ ਆਪਣਾ ਜਿਹੜਾ ਸੂਰਜ ਆ, ਉਹਦੇ ਸਾਹਮਣੇ ਆਪਣੀ ਧਰਤੀ ਦਾ ਸਾਈਜ਼ ਕੀ ਆ, ਉਹਦੇ ਸਾਹਮਣੇ ਆਪਣੀ ਧਰਤੀ ਦੀ ਕੀ ਔਕਾਤ ਆ ਸੂਰਜ ਦੇ ਸਾਹਮਣੇ, ਤੇ ਬਾਕੀ ਦੇ ਜਿਹੜੇ ਗ੍ਰਹਿ ਨੇ ਉਹ ਦੇਖ ਲਓ ਤੁਸੀਂ ਵੀ ਉਹ ਕੀ ਔਕਾਤ ਰੱਖਦੇ ਨੇ। ਤੇ ਹੁਣ ਉਹ ਜਿਹੜਾ ਸੂਰਜ ਆ, ਉਹਦਾ ਇਸ ਤਾਰੇ ਦੇ ਸਾਹਮਣੇ ਕੀ ਸਾਈਜ਼ ਆ ਜਾਂ ਉਹਦੀ ਕੀ ਔਕਾਤ ਆ, ਦੇਖ ਲਓ। ਇੱਕ ਥਾਂ ਤੇ ਜਾ ਕੇ ਉਹ ਦਿਸਣੋਂ ਵੀ ਬੰਦ ਹੋ ਜਾਂਦਾ। ਤੇ ਹੁਣ ਉਹਦੇ ਸਾਹਮਣੇ ਇਹ ਸੋਚੋ ਵੀ ਜਿਹਦੇ ਸਾਹਮਣੇ ਸੂਰਜ ਸਾਡਾ ਐਡਾ ਵੱਡਾ ਛੋਟਾ ਪੈ ਗਿਆ, ਫਿੱਕਾ ਪੈ ਗਿਆ, ਉਹਦੇ ਸਾਹਮਣੇ ਸਾਡੀ ਧਰਤੀ ਕੀ ਹੋਊ। ਤੇ ਹੁਣ ਇਹ ਸੋਚੋ ਕਿ ਇੰਨਾ ਵੱਡਾ ਇੱਕ ਤਾਰਾ ਜਿਹੜਾ ਹਜੇ ਤੱਕ ਅਸੀਂ ਲੱਭਿਆ, ਇਹੋ ਜਿਹੇ ਹੋਰ ਪਤਾ ਹੀ ਨਹੀਂ ਕਿੰਨੇ ਕੁ ਹੋਣੇ ਆ ਤੇ ਇਹ ਤੋਂ ਵੱਡੇ ਕਿੰਨੇ ਕੁ ਹੋਣੇ ਆ। ਤੇ ਹੁਣ ਇੱਥੋਂ ਅੰਦਾਜ਼ਾ ਇਹ ਲਾਓ ਕਿ ਜਿਹਨੇ ਇੰਨੇ ਵੱਡੇ ਤਾਰਿਆਂ ਨੂੰ ਸਿਰਜਿਆ, ਉਹ ਆਪ ਕਿੰਨੀ ਕੁ ਵੱਡੀ ਹੈਸੀਅਤ ਰੱਖਦਾ, ਉਹ ਆਪ ਕਿੱਡਾ ਕੁ ਵੱਡਾ ਹੋਣਾ। ਉਹ ਕਣ ਕਣ ਦੇ ਵਿੱਚ ਵਾਸ ਕਰਦਾ, ਉਹ ਇੱਕ ਵੀ ਆ, ਉਹ ਅਨੇਕ ਵੀ ਆ। ਇਹ ਪੂਰੀ ਦੀ ਪੂਰੀ ਜਿਹਨੇ ਕਾਇਨਾਤ ਨੂੰ ਸਿਰਜਿਆ, ਉਹ ਆਪ ਕਿੰਨੀ ਵੱਡੀ ਪਾਵਰ ਰੱਖਦਾ ਹੋਣਾ, ਕਿੰਨੀ ਵੱਡੀ ਤਾਕਤ ਰੱਖਦਾ ਹੋਣਾ। ਬਸ ਇਸ ਕਰਕੇ ਤੁਹਾਨੂੰ ਕਹੀਦਾ, ਦੇਖੋ ਤੁਸੀਂ ਇਸ ਸਿਰਫ ਇੱਕ ਤਾਰੇ ਦੇ ਸਾਹਮਣੇ ਸਾਡੀ ਧਰਤੀ ਦੀ ਹੈਸੀਅਤ ਕੀ ਆ ਤੇ ਆਪਾਂ ਕੀ ਆ। ਪਰ ਫਿਰ ਵੀ ਇਨਸਾਨ ਆ ਆਪਾਂ, ਇੱਕ ਥਾਂ ਤੇ ਆ ਕੇ ਆਪਣੀ ਔਕਾਤ ਜ਼ੀਰੋ ਹੋ ਜਾਂਦੀ ਆ। ਜ਼ੀਰੋ ਵੀ ਨਹੀਂ ਹੁੰਦੀ, ਲੱਭਦਾ ਹੀ ਨਹੀਂ ਕੁਛ। ਪਰ ਫਿਰ ਵੀ ਉਸ ਅਕਾਲ ਪੁਰਖ ਵਾਹਿਗੁਰੂ ਨੇ ਸਾਡੇ ਤੇ ਇੰਨੀ ਰਹਿਮਤ ਕੀਤੀ ਆ ਕਿ ਅਸੀਂ ਉਹਦਾ ਨਾਂ ਲੈ ਲੈ ਕੇ ਇੱਕ ਦਿਨ ਉਹਦੇ ਵਿੱਚ ਸਮਾ ਸਕਦੇ ਹਾਂ। ਰੱਬ ਦਾ ਨਾਂ ਲੈਂਦੇ ਲੈਂਦੇ ਅਸੀਂ ਰੱਬ ਹੋ ਸਕਦੇ ਹਾਂ। ਸੋ ਇਸੇ ਕਰਕੇ ਤੁਹਾਨੂੰ ਕਹੀਦਾ ਕਿ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।